ਪੰਜਾਬ ਵਿੱਚ ਕਰੀਬ ਪੈਂਤੀ ਲੱਖ ਹੈਕਟੇਅਰ ਰਕਬੇ 'ਤੇ ਕਣਕ ਦੀ ਕਾਸ਼ਤ ਕੀਤੀ ਗਈ ਹੈ ਅਤੇ ਇੱਕ ਸੌ ਬਹੱਤਰ ਲੱਖ ਟਨ ਦੇ ਆਸ-ਪਾਸ ਪੈਦਾਵਾਰ ਹੋਣ ਦੀ ਆਸ ਹੈ। ਮੌਸਮ ਦੇ ਪ੍ਰਤੀਕੂਲ ਪ੍ਰਭਾਵ ਕਾਰਨ ਕੁਝ ਰਕਬੇ ਵਿੱਚ ਫਸਲ ਦੇ ਨੁਕਸਾਨ ਦੇ ਬਾਵਜੂਦ ਇਸ ਸਾਲ ਕਣਕ ਦੀ ਭਰਵੀਂ ਪੈਦਾਵਾਰ ਹੋਣ ਦੀ ਆਸ ਹੈ। ਇਸ ਦਾ ਪ੍ਰਗਟਾਵਾ ਪੰਜਾਬ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਨੇ ਕਰਦਿਆਂ ਕਿਹਾ ਕਿ ਸੂਬੇ ਭਰ ਵਿੱਚ ਕਿਸਾਨਾਂ ਨੂੰ ਜਿੱਥੇ ਪੱਕੀ ਹੋਈ ਫਸਲ ਨੂੰ ਅੱਗ ਲੱਗਣ ਦੇ ਹਾਦਸਿਆਂ ਤੋਂ ਬਚਾਉਣ ਲਈ ਸਾਂਝੇ ਯਤਨ ਕਰਨ ਦੀ ਲੋੜ ਤੇ ਜ਼ੋਰ ਦਿੱਤਾ। ਇਸ ਤੋਂ ਇਲਾਵਾ ਕਿਸਾਨਾਂ ਨੂੰ ਕਣਕ ਦੇ ਚੰਗੇ ਖੇਤਾਂ ਨੂੰ ਵੱਖਰੇ ਤੌਰ ਤੇ ਝਾੜਦੇ ਹੋਏ ਕਣਕ ਦਾ ਬੀਜ ਤਿਆਰ ਕਰਨ ਦੀ ਸਲਾਹ ਵੀ ਦਿੱਤੀ। ਡਾਕਟਰ ਜਸਵੰਤ ਸਿੰਘ ਨੇ ਕਿਹਾ ਕਿ ਕਣਕ ਦੀ ਵਾਢੀ ਤੋਂ ਬਾਅਦ ਨਾੜ ਦੀ ਸੰਭਾਲ ਕਰਨੀ ਬੇਹੱਦ ਜ਼ਰੂਰੀ ਹੈ। ਉਹਨਾਂ ਸੂਬੇ ਦੇ ਕਿਸਾਨਾਂ ਨੂੰ ਖਾਲੀ ਖੇਤਾਂ ਦੀ ਮਿੱਟੀ ਦੀ ਪਰਖ ਕਰਵਾਉਣ ਲਈ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ। ਡਾਕਟਰ ਸਿੰਘ ਨੇ ਸੂਬੇ ਵਿੱਚ ਝੋਨੇ ਦੀ ਕਾਸ਼ਤ ਵਾਲੇ ਜ਼ਿਲ੍ਹਿਆਂ ਵਿੱਚ ਕਣਕ ਦੇ ਵੱਢ ਵਿੱਚ ਮੂੰਗੀ ਮਾਂਹ ਦੀ ਕਾਸ਼ਤ ਕਰਨ ਦੀ ਹਦਾਇਤ ਦਿੱਤੀ। ਇਸ ਫਸਲ ਦੀ ਕਾਸ਼ਤ ਨਾਲ ਜਿੱਥੇ ਕਣਕ ਦੀ ਨਾੜ ਦੀ ਸੁਚੱਜੀ ਸੰਭਾਲ ਹੋ ਸਕਦੀ ਏ, ਉੱਥੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਮੂੰਗੀ ਮਾਂਹ ਦੀ ਕਾਸ਼ਤ ਨਾਲ ਸੁਧਰਦੀ ਏ।
ਪੰਜਾਬ ਦੇ ਵਿੱਚ ਸਾਲ ਦੋ ਹਜ਼ਾਰ ਤੇਈ ਚੌਵੀ ਦੌਰਾਨ ਤਕਰੀਬਨ ਪੈਂਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਗਈ। ਕਣਕ ਦੀ ਫਸਲ ਜੋ ਹੈ ਹੁਣ ਤੱਕ ਜੋ ਵੇਖਣ 'ਚ ਆਇਆ ਕਿ ਕੋਈ ਵੀ ਜਿਹੜੀ ਹੈਗੀ ਆ ਉਹ ਬਿਮਾਰੀ ਤੋਂ ਬਚੀ ਹੋਈ ਹੈ, ਪਰ ਕੁਛ ਜਿਹੜਾ ਹੈਗਾ ਵੈਦਰ ਕੰਡੀਸ਼ਨਸ ਵਿੱਚ ਵਿੱਚ ਇਹੋ ਜਿਹੀਆਂ ਆਈਆਂ, ਹੇਲ ਸਟਾਰਮਿੰਗ ਹੋਈ ਕਈ ਜ਼ਿਲ੍ਹਿਆਂ ਦੇ ਵਿੱਚ ਅਤੇ ਕਿਤੇ ਕਿਤੇ ਜ਼ਿਆਦਾ ਬਾਰਿਸ਼ ਹੋਈ ਹੈਗੀ ਆ, ਉਹਦੇ ਨਾਲ ਕੁਛ ਫਸਲਾਂ ਜਿਹੜੀਆਂ ਅਫੈਕਟ ਹੋਈਆਂ ਸੀ, ਲੇਕਿਨ ਉਹਨਾਂ ਜਿਹੜੇ ਹੈਗੇ ਨੇ ਅਫੈਕਟਡ ਏਰੀਆ ਬਹੁਤ ਘੱਟ ਹੈਗਾ ਅਤੇ ਇਸ ਜਿਹੜਾ ਇਸ ਸਮੇਂ ਜਿਹੜੀ ਹੈਗੀ ਆ ਉਹ ਫਸਲ ਪੂਰੀ ਵਧੀਆ ਖੜ੍ਹੀ ਹੈਗੀ ਆ। ਅਤੇ ਇਸ ਸਾਲ ਤਕਰੀਬਨ ਸਾਡੇ ਕੋਲੇ ਜਿਹੜੀ ਹੈਗੀ ਆ ਪ੍ਰੋਡਕਸ਼ਨ ਜਿਹੜੀ ਹੈਗੀ ਆ ਉਹਦੀ ਯੀਲਡ ਇੱਕ ਸੌ ਬਹੱਤਰ ਲੱਖ ਮੈਟ੍ਰਿਕ ਟਨ ਜਿਹੜੀ ਹੈਗੀ ਆ ਆਉਣ ਦੀ ਉਮੀਦ ਹੈ ਅਤੇ ਲੇਕਿਨ ਪੂਰਾ।